ਅੱਜ ਦੀ ਜਿਹੜੀ ਵੀਡੀਓ ਆਪਾਂ ਬਣਾਉਣ ਲੱਗੇ ਆਂ, ਕਈ ਭਰਾਵਾਂ ਦੇ ਫੋਨ ਆਏ ਸੀ, ਕਮੈਂਟ ਵੀ ਆਉਂਦੇ ਨੇ, ਤੇ ਕੰਮ ਕੀ ਆ ਉਹ ਵੀ ਤੁਹਾਨੂੰ ਦੱਸਦੇ ਆ। ਤੇ ਵੀਡੀਓ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੇ ਹੋਰ ਦੋਸਤ ਮਿੱਤਰ ਆ ਉਹਨਾਂ ਦਾ ਫਾਇਦਾ ਹੋ ਜਾਵੇ। ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਸ਼ੁਰੂਆਤ ਕਰਦੇ ਆ ਇਸ ਨਵੀਂ ਵੀਡੀਓ ਦੇ ਨਾਲ। ਤੇ ਜਿੰਨੇ ਵੀ ਮੇਰੇ ਦੋਸਤ ਮਿੱਤਰ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਇਹੋ ਜਿਹੀਆਂ ਵੀਡੀਓ ਆਪਾਂ ਲੈ ਕੇ ਆਉਂਦੇ ਰਹਾਂਗੇ। ਤੇ ਆਪਾਂ ਦੱਸਦੇ ਹਾਂ ਅੱਜ ਦੋਸਤੋ, ਜਿਹੜਾ ਵੀਡੀਓ ਵਿੱਚ ਕੀ ਦੱਸਣਾ ਉਹ ਆਪਾਂ ਹੈਗਾ ਵੀ ਮੱਝ ਗਾਂ ਦੀ ਜਿਹੜੀ ਧਾਰ ਕਲਡੀ ਹੋ ਜਾਂਦੀ ਆ, ਪੋਲੀ ਕਰਨ ਵਾਸਤੇ ਕੀ ਦਈਏ। ਤੇ ਵਿੱਚ ਭਰਾਵਾਂ ਨੂੰ ਪਤਾ ਨਹੀਂ ਹੁੰਦਾ, ਕੋਈ ਕੁਛ ਦੇ ਦਿੰਦਾ, ਕੋਈ ਕੁਛ ਦੇ ਦਿੰਦਾ। ਤੇ ਉਹਦੇ ਵਾਸਤੇ ਸਿਰਫ 50 ਕੁ ਰੁਪਈਆਂ ਦਾ ਕੰਮ ਆ ਤੇ ਚੀਜ਼ ਆ ਜਿਹੜੀ ਇੱਕ ਨੰਬਰ ਆ ਤੇ ਰਿਜ਼ਲਟ ਵੀ ਜਮਾ ਕਿੱਲ ਆ। ਵਰਤ ਕੇ ਵੀ ਦੇਖਿਆ, ਪਰ ਅੱਜ ਇੱਕ ਆਪਾਂ ਦੁਬਾਰੇ ਫੇਰ ਵਰਤਣ ਲੱਗਿਆ, ਤੁਹਾਨੂੰ ਆਪਾਂ ਦਿਖਾਉਣੇ ਆ। ਤੇ ਤੁਸੀਂ ਕਰਨਾ, ਦੁਕਾਨ ਦੇ ਉੱਪਰ ਜਾਣਾ, ਦੁਕਾਨ ਦੇ ਉੱਪਰ ਜਾ ਕੇ ਜਦੋਂ ਵੀ ਜਾਓਗੇ ਪੰਸਾਰੀ ਕੋਲੇ ਵਗ ਜਾਓ, ਉਹਨੂੰ ਕਹਿ ਦਿਓ ਵੀ ਠੀਕਰੀ ਨਸਾਦਰ ਦੇ ਦਿਓ। ਇੱਕ ਵੱਡਾ ਹੁੰਦਾ, ਖੁੱਲਾ ਹੁੰਦਾ ਠੀਕਰੀ ਨਸਾਦਰ, ਇੱਕ ਇਹ ਠੀਕਰੀਆਂ ਵਾਲਾ ਵੱਜਦਾ, ਪੈੜਕ ਦੇ ਵਿੱਚ ਹੁੰਦਾ, ਕਿਲੋ ਦਾ ਪੈੜਕਾ, ਇਹੋ ਜਿਹੀਆਂ ਟੋਪੀਆਂ ਆਉਣਗੀਆਂ। ਤੇ ਇਹ ਆਪਾਂ ਨਾ ਪੰਜ ਰੋਜ਼ ਦੀਆਂ ਖਵਾਉਣੀਆਂ ਡੇਲੀ, ਇੱਕ ਹਫ਼ਤਾ। ਇਹ ਤੋਂ ਬਾਅਦ ਤਿੰਨ ਕਰ ਦਿਓ। ਪੰਜ ਖਵਾਉਂਦੇ ਖਵਾਉਂਦੇ ਤੁਹਾਨੂੰ 4-5 ਦਿਨਾਂ ਦੇ ਵਿੱਚ ਜਿਹੜਾ ਫਰਕ ਪੈ ਜਾਊਗਾ, ਤੁਹਾਨੂੰ ਪਤਾ ਲੱਗ ਜੂ, ਧਾਰ ਕੀ ਰੂੰ ਵਰਗੀ ਪੋਲੀ ਹੋ ਜੂਗੀ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਕੱਢ ਕੇ ਖੜੇ ਹੋ ਜਾਇਆ ਕਰੋਗੇ। ਤੇ ਮੈਂ ਦੁਬਾਰੇ ਫੇਰ ਸੁਣ ਲਓ, ਠੀਕਰੀ ਨਸਾਦਰ ਆ, ਠੀਕਰੀਆਂ ਵਾਲਾ ਕਹਿ ਕੇ ਲੈਣਾ, ਟੋਫੀਆਂ ਵਰਗਾ ਪੈੜਕ ਆਉਂਦਾ ਕਿਲੋ ਦਾ, 70 ਕੁ ਰੁਪਈਆਂ ਦਾ ਕਿਲੋ ਪੈ ਜਾਂਦਾ। ਤੇ ਕਈ ਵਾਰ ਮੰਨ ਲਓ 100 ਰੁਪਏ ਵੀ ਕਿਲੋ ਲਾ ਜਾਂਦੇ ਆ। ਤੇ ਆਹ ਚੀਜ਼ ਲਿਆਉਣੀ ਆ, ਖੁੱਲਾ ਨਹੀਂ ਲੈਣਾ ਜਿਹੜਾ ਖੁੱਲਾ ਹੁੰਦਾ, ਆਹ ਠੀਕਰੀ ਨਸਾਦਰ ਲੈਣਾ। ਪੰਜ ਟੋਪੀਆਂ ਰੋਜ਼ ਦੀਆਂ ਦੇਣੀਆਂ ਆਪਾਂ ਮੱਝ ਜਾਂ ਗਾਂ ਨੂੰ। ਤੇ ਜੇ ਧਾਰ ਕਲਡੀ ਆ ਤਾਂ ਦਿਨਾਂ ਦੇ ਵਿੱਚ ਜਿਹੜੀ ਧਾਰ ਆ ਪੋਲੀ ਹੋ ਜੂਗੀ ਤੇ ਤੁਸੀਂ ਰਿਜ਼ਲਟ ਆਪ ਦੇਖ ਲਿਓ। ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ, ਇਹੋ ਜਿਹੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਬ ਤੱਕ ਲਈ ਦਿਓ ਇਜਾਜ਼ਤ।